ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Smiley Media TV ਤੇ। ਮੈਂ ਰਮਨਦੀਪ ਕੌਰ। ਅੱਜ ਤੁਸੀਂ ਸਾਡੀ ਜੋ ਨਵੀਂ ਵੀਡੀਓ ਇਹ ਦੇਖ ਰਹੇ ਹੋ, ਇਹ ਇੱਕ ਇਨਫੋਰਮੇਟਿਵ ਵੀਡੀਓ ਬਣਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਰੀਸੈਂਟਲੀ ਤੁਸੀਂ ਬਲੌਗ ਦੇ ਵਿੱਚ ਦੇਖਿਆ ਹੋਵੇਗਾ, ਅਸੀਂ Patna Sahib ਵਿਜ਼ਿਟ ਕੀਤਾ ਸੀ, ਗੁਰੂ ਮਹਾਰਾਜ ਦੇ ਦਰਸ਼ਨਾਂ ਲਈ ਗਏ ਸੀ ਔਰ ਉਹ ਆਪਾਂ ਕਿੱਦਾਂ ਗਏ, ਕੀ ਕੀ ਗੱਲਾਂ ਦਾ ਤੁਸੀਂ ਧਿਆਨ ਰੱਖ ਸਕਦੇ ਹੋ, ਉਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਹੋਏਗਾ। ਫਸਟ ਆਫ ਆਲ, ਜਦੋਂ ਤੁਸੀਂ ਪਲਾਨ ਕਰਦੇ ਹੋ ਵੀ ਅਸੀਂ ਜਾ ਰਹੇ ਹਾਂ ਜੀ ਦਰਸ਼ਨਾਂ ਲਈ, ਤਾਂ ਕਿਵੇਂ ਜਾ ਰਹੇ ਹੋ? ਹੋ ਸਕਦਾ ਕਈ ਵਾਰੀ ਆਪਾਂ ਸੰਗਤਾਂ ਦੇ ਨਾਲ ਜਾਂਦੇ ਹਾਂ, ਜਥੇ ਦੇ ਨਾਲ ਜਾਂਦੇ ਹਾਂ, ਜਿਵੇਂ ਜਾਂ ਤਾਂ ਉਹ ਟ੍ਰੇਨ ਦੇ ਰਾਹੀਂ ਜਾਂ ਫਿਰ ਔਨ ਰੋਡ ਟ੍ਰਿਪ ਵੀ ਰੱਖਦੇ ਨੇ ਉਹ, ਜਿਵੇਂ ਬੱਸਿਸ ਜਾਂਦੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਸੰਗਤਾਂ ਦੇ ਨਾਲ, ਉਹ ਅਲੱਗ ਆਪਸ਼ਨ ਹੋ ਜਾਂਦੀ ਹੈ। ਅਗਰ ਤੁਸੀਂ ਆਪਣਾ ਇੱਕ ਫੈਮਿਲੀ ਟ੍ਰਿਪ ਪਲਾਨ ਕਰ ਰਹੇ ਹੋ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ ਜਾਂ ਆਪਣੇ ਛੋਟੇ ਬੱਚੇ ਦੇ ਨਾਲ ਜਾ ਰਹੇ ਹੋ, ਤਾਂ ਉਹ ਸਫ਼ਰ ਥੋੜ੍ਹਾ ਕਨਵੀਨੀਐਂਟ ਹੋਣਾ ਚਾਹੀਦਾ ਅਤੇ ਉਹਨਾਂ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਇਹ ਮੈਂ ਵੀਡੀਓ ਬਣਾ ਰਹੀ ਹਾਂ ਜੀ। Patna Sahib ਦੀ ਦੂਰੀ ਜੋ ਹੈਗੀ ਹੈ ਜੀ, ਜਿੱਦਾਂ ਕਿ ਲੁਧਿਆਣੇ ਤੋਂ ਹੈਗੀ ਹੈ 1400 ਕਿਲੋਮੀਟਰ, ਅਤੇ ਉੱਥੋਂ ਤੁਸੀਂ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੇਰੇ ਕੋਲ ਦੋ ਆਪਸ਼ਨਸ ਨੇ, ਚਾਹੇ ਮੈਂ ਬਾਏ ਟ੍ਰੇਨ ਆਵਾਂ ਜਾਂ ਫਿਰ ਬਾਏ ਪਲੇਨ ਆਵਾਂ, ਅਤੇ ਦੋਨੋਂ ਆਪਸ਼ਨਸ ਦੇ ਵਿੱਚ ਕਨਵੀਨੀਐਂਟ ਕੀ ਰਹਿੰਦਾ ਹੈ, ਕਿੰਨੀ ਪ੍ਰਾਈਜ਼ਿੰਗ ਬੈਠੇਗੀ, ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸਾਂਗੀ। ਪਹਿਲੇ ਤੁਸੀਂ ਇਹ ਦੇਖੋ, ਜਿੱਦਾਂ ਮੈਂ ਲੁਧਿਆਣੇ ਤੋਂ ਆਉਣਾ ਹੈ ਔਰ ਮੈਂ ਸੋਚ ਰਹੀ ਹਾਂ ਵੀ ਮੈਂ ਟ੍ਰੇਨ 'ਤੇ ਆਉਣਾ ਹੈ, ਤਾਂ ਟ੍ਰੇਨ ਦਾ ਤਾਂ ਚਲੋ ਕੋਈ ਰੌਲਾ ਹੀ ਨਹੀਂ ਹੈ। ਉੱਥੇ ਜੋ ਰੇਲਵੇ ਸਟੇਸ਼ਨ ਹੈ, ਉੱਥੋਂ ਤੁਸੀਂ ਆਪਣਾ ਟਿਕਟ ਵਗੈਰਾ ਦੀ ਬੁਕਿੰਗ ਕਰਵਾ ਕੇ ਅਕੋਰਡਿੰਗਲੀ ਤੁਸੀਂ ਆ ਸਕਦੇ ਹੋ। ਔਰ ਜੋ ਪ੍ਰਾਈਜ਼ਿੰਗ ਜਿਹੜੀ ਰਹਿੰਦੀ ਹੈ ਬਾਏ ਟ੍ਰੇਨ ਅਗਰ ਤੁਸੀਂ ਆਉਂਦੇ ਹੋ ਤਾਂ ਉਹ 1500 ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ, ਔਰ ਉਸ ਤੋਂ ਘੱਟ ਅਮਾਊਂਟ ਦੇ ਵਿੱਚ ਵੀ I think ਕੁਛ ਟਿਕਟਸ ਅਵੇਲੇਬਲ ਹੈਗੀਆਂ ਨੇ। ਅਗਰ ਫਸਟ AC ਦੀ ਗੱਲ ਕਰੀਏ ਤਾਂ 31-3200 ਦੇ ਅਰਾਊਂਡ ਤੁਹਾਨੂੰ ਉਹਦੀ ਕੋਸਟਿੰਗ ਪੈਂਦੀ ਹੈ ਔਰ ਟਾਈਮ ਜੋ ਲੱਗਦਾ ਹੈ 24 ਆਵਰਸ ਲੱਗ ਜਾਂਦੇ ਨੇ, ਮੋਰ ਦੈਨ 24 ਆਵਰਸ, 24 ਘੰਟਿਆਂ ਤੋਂ ਜ਼ਿਆਦਾ ਦਾ ਸਮਾਂ ਤੁਹਾਨੂੰ ਲੱਗੇਗਾ ਸਫ਼ਰ ਦੇ ਦੌਰਾਨ। ਇਹ ਇੱਕ ਆਪਸ਼ਨ ਹੋ ਗਈ। ਦੂਜੀ ਆਪਸ਼ਨ ਹੋ ਜਾਂਦੀ ਹੈ ਤੁਹਾਡੇ ਕੋਲੇ ਬਾਏ ਪਲੇਨ। ਬਾਏ ਪਲੇਨ ਹੁਣ ਤੁਹਾਡੇ ਕੋਲੇ ਰਹਿੰਦੀਆਂ ਜੀ ਤਿੰਨ ਆਪਸ਼ਨਸ, ਵੀ ਤੁਸੀਂ ਦਿੱਲੀ ਤੋਂ ਆ ਰਹੇ ਹੋ, ਤੁਸੀਂ ਅੰਮ੍ਰਿਤਸਰ ਏਅਰਪੋਰਟ ਤੋਂ ਆ ਰਹੇ ਹੋ ਜਾਂ ਫਿਰ ਤੁਸੀਂ ਚੰਡੀਗੜ੍ਹ ਏਅਰਪੋਰਟ ਤੋਂ ਆ ਰਹੇ ਹੋ। ਔਰ ਮੇਰੇ ਲਈ ਜੋ ਕਨਵੀਨੀਐਂਟ ਰਹਿੰਦਾ ਸੀ ਜੀ, ਉਹ ਸੀ ਅੰਮ੍ਰਿਤਸਰ ਔਰ ਚੰਡੀਗੜ੍ਹ। ਔਰ ਅਗਰ ਜਦੋਂ ਅਸੀਂ ਟਿਕਟ ਦੀ ਬੁਕਿੰਗ ਕਰ ਰਹੇ ਸੀ ਤਾਂ ਆਪਾਂ ਦੇਖਿਆ ਕਿ ਅਗਰ ਅਸੀਂ ਅੰਮ੍ਰਿਤਸਰ ਤੋਂ ਜਾ ਰਹੇ ਹਾਂ ਤਾਂ ਉਹ ਵਾਲੀ ਫਲਾਈਟ ਦੇ ਵਿੱਚ ਜੋ ਆਪਾਂ ਬੁੱਕ ਕਰ ਰਹੇ ਸੀ, ਜਿਹੜੀ ਸਾਨੂੰ ਡੇਟ ਸੂਟੇਬਲ ਲੱਗ ਰਹੀ ਸੀ, ਉਹਦੇ ਵਿੱਚ ਕੁਛ ਡਿਫਰੈਂਸ ਆ ਰਿਹਾ ਸੀ ਟਾਈਮ ਦਾ, ਲਾਈਕ 2-3 ਘੰਟੇ ਉਹ ਐਕਸਟਰਾ ਸਟੇਅ ਦੀ ਤਰ੍ਹਾਂ ਜਾ ਰਹੇ ਸੀ। ਉਹ ਮੈਨੂੰ ਵੀ ਸਮਝ ਨਹੀਂ ਲੱਗੀ ਜੀ ਵੀ ਜਿਹੜਾ ਸਫ਼ਰ ਮੇਰਾ 1.5 ਘੰਟੇ 'ਚ ਖਤਮ ਹੋ ਜਾਣਾ, ਉਹਦੇ ਵਿੱਚ ਸਟੇਅ ਕਿਉਂ, ਇੰਨਾ ਟਾਈਮ ਕਿਉਂ ਖਰਾਬ ਹੋ ਰਿਹਾ। ਤਾਂ ਸੈਕਿੰਡ ਆਪਸ਼ਨ ਸੀ ਮੇਰੇ ਕੋਲ ਵੀ ਮੈਂ ਉਹਨੂੰ ਸਕਿੱਪ ਕਰਕੇ ਦਿੱਲੀ ਤੋਂ ਜਾਂਦੀ, ਬਟ ਦਿੱਲੀ ਤੋਂ ਅਗਰ ਆਪਾਂ ਦੇਖਿਆ ਜਾਵੇ, ਅਗਰ ਮੈਂ ਲੁਧਿਆਣੇ ਤੋਂ ਦਿੱਲੀ ਜਾਣਾ ਤਾਂ ਪਹਿਲਾਂ ਮੈਂ ਬਾਏ ਟ੍ਰੇਨ ਦਿੱਲੀ ਜਾਵਾਂਗੀ ਜਾਂ ਬਾਏ ਰੋਡ। ਬਾਏ ਰੋਡ ਤਾਂ ਚਲੋ ਬਹੁਤ ਟਾਈਮ ਲੱਗ ਜਾਏਗਾ, ਬਾਏ ਟ੍ਰੇਨ ਵੀ ਅਗਰ ਜਾਂਦੀ ਹਾਂ ਤਾਂ 7 ਤੋਂ ਲੈ ਕੇ 8 ਘੰਟਿਆਂ ਦਾ ਸਮਾਂ ਮੇਰਾ ਲੱਗੇਗਾ, ਔਰ ਜਿਹੜਾ ਕਿ ਕਾਫੀ ਥਕਾਨ ਭਰਿਆ ਆਪਾਂ ਕਹਿ ਸਕਦੇ ਹਾਂ ਵੀ ਇੱਕ ਖੇਚਲ ਹੋ ਜਾਂਦੀ ਹੈ ਜ਼ਿਆਦਾ ਜਦੋਂ ਟਾਈਮ ਲੱਗਦਾ ਬੰਦੇ ਨੂੰ ਸਫ਼ਰ ਦੇ ਵਿੱਚ। ਤਾਂ ਉਸ ਚੀਜ਼ ਨੂੰ ਸਕਿਪ ਕਰਦੇ ਹੋਏ ਸਾਡੇ ਕੋਲ ਆਪਸ਼ਨ ਆਈ ਵੀ ਆਪਾਂ ਚੰਡੀਗੜ੍ਹ ਤੋਂ ਬੁਕਿੰਗ ਕਰੀਏ, ਔਰ ਚੰਡੀਗੜ੍ਹ ਤੋਂ ਜੋ ਸਾਨੂੰ ਸੁਟੇਬਲ ਸਾਡੀ ਡੇਟ ਲੱਗ ਰਹੀ ਸੀ, ਉਹਦੇ ਵਿੱਚ ਟਿਕਟਸ ਦੀ ਅਵੇਲੇਬਿਲਟੀ ਵੀ ਹੈਗੀ ਸੀ ਔਰ ਆਪਾਂ ਟਿਕਟਸ ਬੁੱਕ ਕੀਤੀਆਂ। ਔਰ ਉੱਧਰ ਜਦੋਂ ਤੁਸੀਂ ਟਿਕਟਸ ਬੁੱਕ ਕਰਨੀ ਹੈ ਤਾਂ ਆਪਣਾ ਪਹਿਲੇ ਤਾਂ ਚਲੋ ਸਭ ਤੋਂ ਪਹਿਲੇ ਤਾਂ ਆਪਾਂ ਇਹ ਦੇਖਾਂਗੇ ਵੀ ਮੇਰੇ ਨੂੰ ਕਨਵੀਨੀਐਂਟ ਵਾਲਾ ਏਅਰਪੋਰਟ ਕਿਹੜਾ ਲੱਗ ਰਿਹਾ ਜਾਂ ਰੇਲਵੇ ਸਟੇਸ਼ਨ ਕਿਹੜਾ ਲੱਗ ਰਿਹਾ, ਮੈਂ ਕਿਹੜੀ ਜਗ੍ਹਾ ਤੋਂ ਜਾ ਰਿਹਾ, ਉਹ ਤੁਸੀਂ ਆਪਣੇ ਅਕੋਰਡਿੰਗ ਦੇਖ ਸਕਦੇ ਹੋ। ਅਗਰ ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ ਮੇਰੇ ਲਈ ਕਨਵੀਨੀਐਂਟ ਹੈਗਾ ਜੀ ਜਾਂ ਮੈਂ ਟ੍ਰੇਨ ਜਾਵਾਂ। ਅਗਰ ਮੇਰੇ ਕੋਲ ਟਾਈਮ ਦੀ ਸ਼ੋਰਟੇਜ ਹੈ, ਮੈਂ ਜ਼ਿਆਦਾ ਸਮਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਪੈਂਡ ਕਰਨਾ ਚਾਹੁੰਦਾ ਜਾਂ ਉਹਨੂੰ ਐਕਸਪਲੋਰ ਕਰਨ 'ਚ ਸਪੈਂਡ ਕਰਨਾ ਚਾਹ ਰਹੀ ਹਾਂ, ਤਾਂ ਮੇਰੀ ਜੋ ਹੋਏਗੀ ਕਿ ਮੈਂ ਉਹਨੂੰ ਬਾਏ ਫਲਾਈਟ ਜਾਵਾਂ। ਸਾਡਾ ਸਫ਼ਰ ਸ਼ੁਰੂ ਹੁੰਦਾ ਲੁਧਿਆਣਾ ਤੋਂ ਜੀ। ਲੁਧਿਆਣਾ ਤੋਂ ਅਸੀਂ ਬਾਏ ਟੈਕਸੀ ਜਾਂ ਆਪਣੀ ਕਾਰ ਦੇ ਅਕੋਰਡਿੰਗ ਤੁਸੀਂ ਜਿੱਦਾਂ ਵੀ ਦੇਖ ਸਕਦੇ ਹੋ, ਆਪਾਂ ਬਾਏ ਟੈਕਸੀ ਗਏ ਚੰਡੀਗੜ੍ਹ। ਚੰਡੀਗੜ੍ਹ ਤੋਂ ਆਪਣੀ ਜਿਹੜੀ ਫਲਾਈਟ ਬੁੱਕ ਸੀ ਪਟਨਾ ਸਾਹਿਬ ਲਈ, ਜਿਹੜਾ ਕਿ ਅਪਰੋਕਸੀਮੇਟ ਮੈਨੂੰ 1.5 ਘੰਟੇ ਦਾ ਸਫ਼ਰ ਸਾਨੂੰ ਤੈਅ ਕਰਨਾ ਪਿਆ, ਸਮਾਂ ਲੱਗਿਆ, ਔਰ ਆਪਾਂ ਇੱਥੇ 9, 9:15 ਪਹੁੰਚ ਗਏ। ਜਦੋਂ ਵੀ ਤੁਸੀਂ ਕਿਤੇ ਜਾਣ ਦਾ ਕੋਈ ਪਲੈਨ ਬਣਾਉਂਦੇ ਹੋ ਵੀ ਇੱਥੇ ਅਸੀਂ ਜਾਣਾ, ਇੰਨੀ ਡੇਟ ਨੂੰ ਜਾਣਾ, ਇੰਨੇ ਬੰਦਿਆਂ ਨਾਲ ਜਾਣਾ, ਤਾਂ ਉਹ ਸਾਰੀਆਂ ਚੀਜ਼ਾਂ ਉਹਦੇ 'ਚ ਮੈਟਰ ਕਰਦੀਆਂ ਨੇ। ਤਾਂ ਜਦੋਂ ਤੁਸੀਂ ਪਲੇਨ ਦੀ ਟਿਕਟ ਬੁੱਕ ਕਰੋਗੇ ਤਾਂ ਕੋਸ਼ਿਸ਼ ਕਰੋ ਅਗਰ ਤੁਸੀਂ 2-3 ਮਹੀਨੇ ਪਹਿਲੇ ਬੁੱਕ ਕਰ ਲੈਂਦੇ ਹੋ ਟਿਕਟਸ ਤਾਂ ਕੋਸਟਿੰਗ ਤੁਹਾਡੀ ਥੋੜ੍ਹੀ ਘੱਟ ਜਾਂਦੀ ਹੈ। ਉੱਥੇ ਤੁਸੀਂ ਪ੍ਰਾਈਜ਼ਿੰਗ ਨੂੰ ਘਟਾ ਸਕਦੇ ਹੋ। ਅਵੇਲੇਬਿਲਟੀ ਦੇਖੋ ਵੀ ਇੰਨੀਆਂ ਡੇਟਸ ਦੇ ਵਿੱਚ ਆ ਰਹੀ ਹੈ, ਔਰ ਇਹ ਵੈਰੀ ਕਰਦਾ। ਕਈ ਵਾਰੀ ਕੀ ਹੁੰਦਾ, ਵੀਕਐਂਡਸ ਦੇ ਵਿੱਚ ਟਿਕਟ ਮਹਿੰਗੀ ਹੁੰਦੀ ਹੈ ਔਰ ਵੀਕਡੇਜ਼ ਦੇ ਵਿੱਚ ਟਿਕਟ ਸਸਤੀ ਹੁੰਦੀ ਹੈ। ਤਾਂ ਤੁਸੀਂ ਅਕੋਰਡਿੰਗ ਟੂ ਆਪਣੇ ਪਲਾਨ ਦੇ ਅਕੋਰਡਿੰਗ ਉਹ ਵਾਲਾ ਡੇਟਸ ਤੁਸੀਂ ਚੂਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਸਵਿਗੀ ਵਨ ਦੀ ਮੈਂਬਰਸ਼ਿਪ ਹੈਗੀ ਹੈ ਤਾਂ ਤੁਸੀਂ 1500 ਰੁਪਏ ਤੱਕ ਦਾ ਅਮਾਊਂਟ ਜੋ ਹੈ ਇੱਥੇ ਸੇਵ ਕਰ ਸਕਦੇ ਹੋ। ਇਸ ਤੋਂ ਇਲਾਵਾ ਆਪਣੀ ਜਿਹੜੀ ਟਿਕਟ ਦੀ ਬੁਕਿੰਗ ਹੈ ਉਹ ਤੁਸੀਂ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਤੋਂ ਕਰੋ ਜੀ। ਉਹਦੇ ਵਿੱਚ ਤੁਹਾਨੂੰ ਬੈਨੀਫਿਟ ਇਹ ਰਹਿੰਦਾ, ਜਦੋਂ ਤੁਹਾਡੀਆਂ ਟਿਕਟਸ ਡੈਬਿਟ ਜਾਂ ਕ੍ਰੈਡਿਟ ਕਾਰਡ ਤੋਂ ਬੁੱਕ ਹੁੰਦੀਆਂ ਨੇ ਤਾਂ ਜ਼ਿਆਦਾਤਰ ਜੋ ਕਾਰਡਸ ਦੇ ਉੱਪਰ ਹੈ ਇੰਸ਼ੋਰੈਂਸ ਰਹਿੰਦੀ ਰਹਿੰਦੀ ਹੈ, travel insurance, accidental insurance, air accidental insurance। ਤਾਂ ਆਪਣੇ ਉਸੇ ਕਾਰਡ ਤੋਂ ਬੁੱਕ ਕਰੋ ਜਿਹਦੇ 'ਤੇ ਤੁਹਾਨੂੰ ਇਹ ਬੈਂਕ ਜੋ ਹੈ ਔਫਰਸ ਦੇ ਰਿਹਾ ਜਾਂ ਤੁਹਾਨੂੰ ਇਹ ਵਾਲਾ ਬੈਨੀਫਿਟ ਮਿਲ ਰਿਹਾ। ਇਸ ਤੋਂ ਇਲਾਵਾ ਜਦੋਂ ਤੁਸੀਂ ਟਿਕਟ ਬੁੱਕ ਕਰਨੀ ਹੈ ਤਾਂ ਉਹਦੇ ਵਿੱਚ ਇੱਕ ਰਹਿੰਦੀ ਹੈ option cancellation charges. Cancellation charges ਕੀ ਹੁੰਦੇ ਆ ਜੀ? ਜਿੱਦਾਂ ਆਪਾਂ 3-4 ਮਹੀਨੇ ਪਹਿਲਾਂ ਪਲਾਨ ਕਰ ਲਿਆ ਵੀ ਆਪਾਂ ਜਾਵਾਂਗੇ ਔਰ ਰੱਬ ਨਾ ਕਰੇ ਕੋਈ ਇੱਦਾਂ ਦੀ ਅਨਸਰਟਨ ਸਿਚੁਏਸ਼ਨ ਹੋ ਗਈ ਵੀ ਤੁਸੀਂ ਆਪਣਾ ਪਲਾਨ ਡਰੋਪ ਕਰ ਰਹੇ ਹੋ, ਤਾਂ ਜਿਹੜੀ ਤੁਸੀਂ ਬੁਕਿੰਗ ਕੀਤੀ ਹੋਏਗੀ, ਜਦੋਂ ਤੁਸੀਂ ਉਹ ਆਪਣਾ ਟਿਕਟਸ ਨੂੰ ਇੰਸ਼ੋਰ ਨਹੀਂ ਕਰਾਇਆ ਹੋਇਆ, ਲਾਈਕ ਕੈਂਸਲੇਸ਼ਨ, ਅਗਰ ਤੁਸੀਂ ਕੈਂਸਲੇਸ਼ਨ ਚਾਰਜਿਸ ਨਹੀਂ ਪੇ ਕੀਤੇ ਹੋਏ ਤਾਂ ਟਿਕਟਸ ਦਾ ਰਿਵਰਸਲ, ਤੁਹਾਨੂੰ ਜੋ ਰਿਫੰਡ ਹੈ ਉਹ ਕੁਛ ਵੀ ਨਹੀਂ ਮਿਲੇਗਾ, ਨਾ ਮਾਤਰ ਦੇ ਬਰਾਬਰ ਹੋਏਗਾ। ਅਗਰ ਤੁਸੀਂ ਟਿਕਟ ਬੁਕਿੰਗ ਦੇ ਦੌਰਾਨ ਕੈਂਸਲੇਸ਼ਨ ਚਾਰਜਿਸ ਪੇ ਕਰਕੇ ਉਹ ਵਾਲੀ ਫੈਸਿਲਿਟੀ ਲੈ ਲੈਂਦੇ ਹੋ ਵੀ ਕੱਲ੍ਹ ਨੂੰ ਤੁਹਾਨੂੰ ਟਿਕਟਸ ਆਪਣੀਆਂ ਕੈਂਸਲ ਕਰਨੀਆਂ ਪੈ ਜਾਂਦੀਆਂ ਨੇ ਕਿਸੇ ਅਨਸਰਟਨ ਸਿਚੁਏਸ਼ਨ ਦੇ ਵਿੱਚ, ਤਾਂ ਤੁਹਾਨੂੰ ਉਸ ਚੀਜ਼ ਦਾ ਰਿਫੰਡ, ਫੁੱਲੀ ਰਿਫੰਡ ਮਿਲਦਾ। ਤਾਂ ਇਹ ਤੁਸੀਂ ਥੋੜ੍ਹਾ, ਮਤਲਬ ਥੋੜ੍ਹਾ ਅਮਾਊਂਟ ਪਹਿਲੇ ਪੇ ਕਰਕੇ ਆਪਣੀ ਟਿਕਟਸ ਦਾ ਉਹ ਹੈ ਇਹਨੂੰ ਇੰਸ਼ੋਰ ਕਰ ਸਕਦੇ ਹੋ। ਇਸ ਤੋਂ ਇਲਾਵਾ ਰਹਿੰਦਾ ਜੀ ਮੀਲ ਦੀ ਆਪਸ਼ਨ। ਫਲਾਈਟ ਦੇ ਵਿੱਚ ਵੈਸੇ ਤਾਂ 1.5 ਘੰਟੇ ਦੀ ਫਲਾਈਟ ਦੇ ਵਿੱਚ ਤੁਸੀਂ ਮੀਲ ਕਰਨਾ ਹੀ ਕੀ ਹੈ? 1.5 ਘੰਟਾ ਤਾਂ ਵੈਸੇ ਹੀ ਅਗਰ ਫਸਟ ਟਾਈਮ ਬੈਠਦੇ ਹਾਂ ਤਾਂ ਐਕਸਾਈਟਮੈਂਟ 'ਚ ਹੀ ਨਿਕਲ ਜਾਂਦਾ। ਬਟ ਫਿਰ ਵੀ ਅਗਰ ਤੁਸੀਂ ਮੀਲ ਦੀ ਆਪਸ਼ਨ ਰੱਖਣਾ ਚਾਹੁੰਦੇ ਹੋ ਤਾਂ ਇਹ ਟੋਟਲੀ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਉਹਨੂੰ ਲੈਣਾ ਚਾਹ ਰਹੇ ਹੋ ਜਾਂ ਨਹੀਂ। ਅਗਰ ਤੁਸੀਂ ਮੀਲ ਆਪਸ਼ਨ ਚੂਜ਼ ਕਰਦੇ ਹੋ ਤਾਂ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ, ਅਪਰੋਕਸੀਮੇਟ 300 to 500 ਈਚ ਟਿਕਟ ਦੇ ਪਿੱਛੇ। ਔਰ ਅਗਰ ਤੁਸੀਂ ਨਹੀਂ ਵੀ ਲੈਂਦੇ ਤਾਂ ਵੀ ਚੱਲਦਾ, ਕਿਉਂਕਿ ਫੂਡ ਇੰਨਾ ਕੁਝ ਜ਼ਿਆਦਾ ਵਧੀਆ ਮੈਨੂੰ ਤਾਂ ਨਹੀਂ ਲੱਗਿਆ, ਜੋ ਮੇਰਾ ਐਕਸਪੀਰੀਅੰਸ ਰਿਹਾ। ਤੋਂ 1.5 ਘੰਟੇ ਦੀ ਫਲਾਈਟ ਦੇ ਅਕੋਰਡਿੰਗ I think ਤੁਸੀਂ ਆਪਣਾ ਘਰੋਂ ਹੀ ਲੈ ਆਓ ਕੁਛ ਨਾ ਕੁਛ ਮੰਚਿੰਗ ਲਈ, ਬਟ ਇੱਥੋਂ ਨਾ ਹੀ ਲਓ ਤਾਂ ਬੈਟਰ ਹੈ, ਕਿਉਂਕਿ ਟੋਟਲੀ ਪੈਕੇਜ ਫੂਡ ਹੋਏਗਾ ਜਾਂ ਫਿਰ ਜਿਹੜਾ ਉਹ ਆਪਣਾ ਪੈਕਡ ਲਾਈਕ ਬੜਾ ਪਾਓ ਟਾਈਪ ਹੋ ਗਿਆ ਜਾਂ ਬਰਗਰ ਸੈਂਡਵਿਚਸ ਹੋ ਗਿਆ, ਤਾਂ ਉਹ ਚੀਜ਼ਾਂ ਅਵੋਇਡ ਹੀ ਕਰੋ। ਬੈਟਰ ਹੈ ਤੁਸੀਂ ਆਪਣੇ ਨਾਲ ਕੈਰੀ ਕਰ ਲਓ ਕੁਛ ਹਲਕਾ ਫੁਲਕਾ। ਇਸ ਤੋਂ ਇਲਾਵਾ ਤੁਹਾਡੇ ਕੋਲ ਆਪਸ਼ਨ ਰਹਿੰਦੀ ਹੈ ਜੀ ਲੌਂਜਸ ਅਸੈਸ ਦਾ। ਲੌਂਜ ਕੀ ਹੁੰਦੇ ਆ? ਜਿੱਦਾਂ ਕਈ ਜਿਹੜੇ ਆਪਾਂ credit card, debit card use ਕਰਦੇ ਹਾਂ, ਉਹਨਾਂ ਦੇ ਉੱਪਰ ਆਪਾਂ ਨੂੰ ਬੈਂਕ ਇੱਕ ਫੈਸਿਲਿਟੀ ਦਿੰਦਾ ਜੀ ਡੋਮੈਸਟਿਕ ਔਰ ਇੰਟਰਨੈਸ਼ਨਲ ਏਅਰਪੋਰਟ ਲੌਂਜਸ ਅਸੈਸ ਕਰਨ ਦੀ। ਅਗਰ ਤੁਹਾਡੇ ਕਾਰਡ ਦੇ ਉੱਪਰ ਉਹ ਵਾਲੀ ਲੌਂਜਸ ਅਸੈਸ ਵਾਲਾ ਤੁਹਾਨੂੰ ਫੀਚਰ ਪ੍ਰੋਵਾਈਡ ਕਰ ਰਿਹਾ ਤੁਹਾਡਾ ਬੈਂਕ, ਤਾਂ ਉਸ ਚੀਜ਼ ਦਾ ਬੈਨੀਫਿਟ ਜ਼ਰੂਰ ਲਓ। ਏਅਰਪੋਰਟ ਦੇ ਉੱਪਰ ਕੀ ਹੁੰਦਾ, ਲੌਂਜਸ ਦਾ ਅਸੈਸ ਮਿਲ ਜਾਂਦਾ, ਜਿੱਥੇ ਤੁਸੀਂ ਆਪਣਾ ਡੈਬਿਟ ਜਾਂ ਕ੍ਰੈਡਿਟ ਕਾਰਡ, ਜਿਹਦੇ ਉੱਪਰ ਉਹ ਫੈਸਿਲਿਟੀ ਅਵੇਲੇਬਲ ਹੈ, ਕਾਰਡ ਸਵਾਈਪ ਕਰਦੇ ਹੋ ਔਰ ਲੈਵਿਸ਼ ਫੂਡ, ਲੈਵਿਸ਼ ਤੁਸੀਂ ਆਪਣਾ ਜਿਹੜਾ ਘੰਟਾ ਡੇਢ ਘੰਟਾ ਅਗਰ ਤੁਸੀਂ ਏਅਰਪੋਰਟ ਉੱਪਰ ਸਪੈਂਡ ਕਰ ਰਹੇ ਹੋ ਤਾਂ ਉਹ ਤੁਹਾਡਾ ਵਧੀਆ ਕਨਵੀਨੀਐਂਟਲੀ ਨਿਕਲ ਜਾਂਦਾ ਖਾਣ ਪੀਣ ਦੇ ਵਿੱਚ ਔਰ ਤੁਹਾਨੂੰ ਐਕਸਟਰਾ ਪੇ ਵੀ ਨਹੀਂ ਕਰਨਾ ਪੈਂਦਾ।
ਇਹ ਇੱਕ ਵਧੀਆ ਬੈਨੀਫਿਟ ਹੈ, ਇਹ ਜ਼ਰੂਰ ਚੈੱਕ ਕਰੋ ਜਦੋਂ ਵੀ ਤੁਸੀਂ ਕੋਈ ਡੈਬਿਟ ਕਾਰਡ ਬਣਵਾ ਰਹੇ ਹੋ ਜਾਂ ਫਿਰ ਕ੍ਰੈਡਿਟ ਕਾਰਡ ਬਣਵਾ ਰਹੇ ਹੋ ਸਪੈਸ਼ਲੀ। ਤਾਂ ਕ੍ਰੈਡਿਟ ਕਾਰਡ ਕੋਸ਼ਿਸ਼ ਕਰੋ ਉਹੀ ਬਣਵਾਓ ਜਿਹਦੇ ਵਿੱਚ ਤੁਹਾਨੂੰ ਇਹਦਾ ਅਸੈਸ ਹੈਗਾ, ਔਰ ਇਹ ਤੁਸੀਂ ਕਸਟਮਰ ਕੇਅਰ 'ਤੇ ਪਹਿਲੇ ਕਾਲ ਕਰਕੇ ਇਹ ਜ਼ਰੂਰ ਕਨਫਰਮ ਕਰੋ ਵੀ ਤੁਹਾਨੂੰ ਅਸੈਸ ਹੈ ਔਰ ਇਹਨੂੰ ਅਵੇਲ ਕਰਨ ਲਈ ਕੀ ਕੀ ਰਿਕੁਆਇਰਮੈਂਟਸ ਹੈ, ਤਾਂ ਉਹਨਾਂ ਨੂੰ ਮੈਟ ਕਰੋ, ਤਾਂ ਜੋ ਜਦੋਂ ਤੁਸੀਂ ਕੱਲ੍ਹ ਏਅਰਪੋਰਟ 'ਤੇ ਜਾਓ ਤਾਂ ਤੁਸੀਂ ਲੌਂਜਸ ਦਾ ਅਸੈਸ ਆਸਾਨੀ ਨਾਲ ਲੈ ਸਕੋ। ਜਦੋਂ ਤੁਸੀਂ ਔਨਲਾਈਨ ਟਿਕਟ ਬੁੱਕ ਕਰਦੇ ਹੋ, ਲਾਈਕ ਜਿੱਦਾਂ ਅਸੀਂ ਮੇਕ ਮਾਈ ਟਰਿਪ ਤੋਂ ਟਿਕਟਸ ਬੁੱਕ ਕੀਤੀਆਂ ਸੀ, ਤਾਂ ਸੀਟ ਵੀ ਤੁਸੀਂ ਆਪਣੀ ਮਰਜ਼ੀ ਦੀ ਚੂਜ਼ ਕਰ ਸਕਦੇ ਹੋ। ਚੈੱਕ ਕਰੋਗੇ, ਉੱਥੇ ਪ੍ਰੋਪਰ ਮੈਪ ਬਣਿਆ ਆ ਜਾਂਦਾ ਜੀ, ਔਰ ਮੈਪ ਦੇ ਵਿੱਚੋਂ ਤੁਸੀਂ ਆਪਣੇ ਅਕੋਰਡਿੰਗਲੀ ਕਨਵੀਨੀਐਂਟਲੀ ਜੋ ਵੀ ਤੁਹਾਨੂੰ ਸੀਟ ਅੱਛੀ ਲੱਗਦੀ ਹੈ, ਜ਼ਿਆਦਾਤਰ ਵਿੰਡੋ ਸੀਟਸ ਨੂੰ ਆਪਾਂ ਸਾਰੇ ਪ੍ਰੈਫਰੈਂਸ ਦਿੰਦੇ ਹਾਂ ਜੀ ਵੀ ਚਲੋ ਵਿੰਡੋ ਸੀਟ ਦੇ ਕੋਲ ਬੈਠਣਾ, ਤਾਂ ਤੁਸੀਂ ਅਕੋਰਡਿੰਗਲੀ ਉਹ ਚੂਜ਼ ਕਰ ਸਕਦੇ ਹੋ। ਪੂਰਾ ਮੈਪ ਬਣਿਆ ਆਉਂਦਾ, ਉਹਨੂੰ ਤੁਸੀਂ ਪਹਿਲਾਂ ਹੀ ਚੂਜ਼ ਕਰ ਲਓ ਵੀ ਇਹ ਵਾਲੀ ਸੀਟ ਮੈਨੂੰ ਚਾਹੀਦੀ ਹੈ, ਅਕੋਰਡਿੰਗਲੀ ਤੁਸੀਂ ਉਹਨੂੰ ਬੁੱਕ ਕਰ ਸਕਦੇ ਹੋ। ਔਰ ਲਗੇਜ ਦੇ ਵਿੱਚ ਤੁਹਾਨੂੰ ਥੋੜ੍ਹਾ ਧਿਆਨ ਰੱਖਣ ਦੀ ਲੋੜ ਪਏਗੀ ਕਿ ਜਿੱਦਾਂ ਆਪਾਂ ਦੋ ਤਰ੍ਹਾਂ ਦੇ, ਇੱਕ ਲਗੇਜ ਹੋ ਗਿਆ, ਇੱਕ ਹੋ ਗਿਆ ਹੈਂਡ ਬੈਗ। ਲਗੇਜ ਦੇ ਵਿੱਚ ਕੋਸ਼ਿਸ਼ ਕਰੋ ਕਿ ਸਾਰਾ ਸਮਾਨ ਆਪਣਾ ਲਗੇਜ 'ਚ ਹੀ ਲੈ ਕੇ ਜਾਓ, ਕਿਉਂਕਿ ਲਗੇਜ ਟੋਟਲੀ ਉੱਦਾਂ ਹੀ ਅੱਗੇ ਚਲਾ ਜਾਂਦਾ। ਇਹ ਡੋਮੈਸਟਿਕ ਉਹਦੀ ਗੱਲ ਕਰ ਰਹੀ ਹਾਂ ਮੈਂ, ਨਾਟ ਇੰਟਰਨੈਸ਼ਨਲ। ਇੰਟਰਨੈਸ਼ਨਲ ਦੇ ਵਿੱਚ ਪਾਲਿਸੀ ਥੋੜ੍ਹੀ ਡਿਫਰੈਂਟ ਹੁੰਦੀ ਹੈ, ਥੋੜ੍ਹਾ ਜ਼ਿਆਦਾ ਚੈਕਿੰਗ ਕੀਤੀ ਜਾਂਦੀ ਹੈ। ਉਹਦਾ ਐਕਸਪੀਰੀਅੰਸ ਹਜੇ ਮੈਨੂੰ ਨਹੀਂ ਹੈ, ਸੋ ਮੈਂ ਉਹਦੇ ਉੱਤੇ ਕੋਈ ਕਮੈਂਟ ਨਹੀਂ ਕਰਾਂਗੀ। ਬਟ ਹਾਂ, ਡੋਮੈਸਟਿਕ ਦੇ ਵਿੱਚ ਕੀ ਹੋਏਗਾ, ਤੁਹਾਡਾ ਲਗੇਜ ਜਾਏਗਾ, ਫਿਰ ਤੁਹਾਡਾ ਜੋ ਹੈਂਡ ਬੈਗ ਦੇ ਵਿੱਚ ਜੋ ਵੀ ਸਮਾਨ ਹੈ ਉਹ ਪੂਰਾ ਬਾਹਰ ਕਢਵਾਉਣਗੇ ਔਰ ਪੂਰਾ ਬਾਸਕਟਸ ਦੇ ਵਿੱਚ ਤੁਸੀਂ ਉਹਨੂੰ ਪਾ ਦੋਗੇ, ਖਾਲੀ ਬੈਗ, ਸਾਰਾ ਸਮਾਨ ਸਕੈਨ ਹੋਏਗਾ, then ਅੱਗੇ ਜਾ ਕੇ ਫਿਰ ਤੁਸੀਂ ਉਹਨੂੰ ਪੈਕ ਕਰੋਗੇ। ਔਰ ਉਹਦੇ ਵਿੱਚ ਧਿਆਨ ਰੱਖਿਓ ਕਿ ਜੋ ਵੀ ਤੁਸੀਂ ਹੈਂਡ ਬੈਗ ਦੇ ਵਿੱਚ ਲੈ ਕੇ ਜਾ ਰਹੇ ਹੋ ਉਹਨੂੰ ਪ੍ਰੋਪਰਲੀ ਪਾਊਚਸ ਦੇ ਵਿੱਚ ਪੈਕ ਕਰ ਲਿਓ, ਜਾਂ ਫਿਰ ਇੱਦਾਂ ਦੀਆਂ ਚੀਜ਼ਾਂ ਰੱਖਿਓ ਜੋ ਈਜ਼ੀ ਟੂ ਲਾਈਕ ਮੋਟੀਆਂ ਮੋਟੀਆਂ ਚੀਜ਼ਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਅਗਰ ਤੁਸੀਂ ਉੱਥੇ ਅਨਪੈਕ ਵੀ ਕਰੋ ਤਾਂ ਫਟਾਫਟ ਸਮਾਨ ਕੱਢਿਆ, ਬਾਸਕਟ 'ਚ ਰੱਖਿਆ ਐਂਡ that's it. ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਕੋਸ਼ਿਸ਼ ਕਰੋ ਕਿ ਪਾਊਚਸ ਦੇ ਵਿੱਚ ਕੈਰੀ ਕਰਕੇ ਲਗੇਜ ਦੇ ਵਿੱਚ ਹੀ ਰੱਖ ਦਿਓ ਜੀ, ਔਰ ਆਪਣੇ ਹੈਂਡ ਬੈਗ ਦੇ ਵਿੱਚ ਮੋਟਾ ਮੋਟਾ ਸਮਾਨ ਰੱਖੋ ਜਿਹਨੂੰ ਤੁਸੀਂ ਫਟਾਫਟ ਕੱਢੋ ਐਂਡ ਫਟਾਫਟ ਪਾ ਦਿਓ। ਅਤੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਨਹੀਂ ਤੁਹਾਨੂੰ ਥੋੜ੍ਹਾ ਜਿਹਾ ਐਮਬੈਰਸ ਫੀਲ ਹੋਏਗਾ ਫਸਟ ਟਾਈਮ ਤਾਂ ਓਬਵੀਅਸਲੀ ਜਦੋਂ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਹਾਂ ਹੁਣ ਇਕੱਲਾ ਇਕੱਲਾ ਕੱਢਣਾ ਪਏਗਾ, ਤਾਂ ਥੋੜ੍ਹਾ ਅਜੀਬ ਲੱਗਦਾ। ਟਿਕਟ ਬਾਏ ਦੇ ਵਿੱਚ ਇੱਕ ਚੀਜ਼ ਮੈਂ ਭੁੱਲ ਗਈ ਤੁਹਾਨੂੰ ਦੱਸਣਾ ਕਿ 2 ਸਾਲ ਦੀ ਉਮਰ ਤੱਕ ਕੋਈ ਟਿਕਟ ਨਹੀਂ ਲੱਗਦੀ। ਜੇ ਬਿਲੋ 2 ਇਅਰਸ ਤੁਹਾਡਾ ਬੇਬੀ ਤੁਹਾਡੇ ਨਾਲ ਸਫ਼ਰ ਕਰ ਰਿਹਾ ਤਾਂ ਤੁਹਾਨੂੰ ਕੁਛ ਵੀ ਪੇ ਨਹੀਂ ਕਰਨਾ ਪਏਗਾ, ਫ੍ਰੀ ਆਫ ਕੋਸਟ ਤੁਹਾਡਾ ਬੱਚਾ ਤੁਹਾਡੇ ਨਾਲ ਸਫ਼ਰ ਕਰੇਗਾ। ਔਰ ਅਗਰ ਤੁਹਾਡੇ ਬੱਚੇ ਦੀ ਉਮਰ 2 ਸਾਲ ਪਲੱਸ ਹੈ ਤਾਂ ਉਹਦੀ ਫੁੱਲ ਟਿਕਟ ਲੱਗੇਗੀ, ਮਤਲਬ ਹਾਫ ਟਿਕਟ ਵਾਲਾ ਕੋਈ ਸੀਨ ਨਹੀਂ ਹੈਗਾ ਜੀ, ਉਹਨੂੰ ਫੁੱਲ ਟਿਕਟ ਕਰਵਾ ਕੇ ਤੁਹਾਨੂੰ ਆਪਣੇ ਨਾਲ ਲੈ ਕੇ ਜਾਣਾ ਪਏਗਾ। ਔਰ ਇੱਕ ਪ੍ਰੋਬਲਮ ਇੱਕ ਚੀਜ਼ ਹੋਰ ਹੈ, ਅਗਰ ਤੁਸੀਂ ਛੋਟੇ ਬੱਚੇ ਨਾਲ ਸਫ਼ਰ ਕਰ ਰਹੇ ਹੋ ਤਾਂ ਟੇਕ ਆਫ ਔਰ ਲੈਂਡਿੰਗ ਦੇ ਟਾਈਮ ਤੁਹਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਏਗੀ, ਲਾਈਕ ਏਅਰ ਪ੍ਰੈਸ਼ਰ ਦੇ ਕਾਰਨ ਉਹਨੂੰ ਪੇਨ ਹੋ ਸਕਦੀ ਹੈ ਬੱਚੇ ਨੂੰ, ਸਿਆਣਿਆਂ ਨੂੰ ਵੀ ਹੁੰਦੀ ਹੈ, not even ਬੱਚੇ, ਸਾਰਿਆਂ ਨੂੰ ਹੀ ਹੁੰਦੀ ਹੈ। ਇਹ ਥੋੜ੍ਹਾ ਜਿਹਾ ਪਹਿਲਾਂ ਹੀ ਧਿਆਨ ਰੱਖ ਕੇ ਚੱਲਿਓ ਕਿ ਬੱਚੇ, ਅਗਰ ਤੁਹਾਡਾ ਛੋਟਾ ਬੱਚਾ ਹੈ ਤਾਂ ਉਹਨੂੰ ਪੈਸੀਫਾਇਰ ਜ਼ਰੂਰ ਕੈਰੀ ਕਰਿਓ। ਵੈਸੇ ਤਾਂ ਨੋਰਮਲੀ ਸਾਰੇ ਕਰਦੇ ਹੀ ਹੈ ਜਦੋਂ ਕਿਤੇ ਵੀ ਜਾਂਦੇ ਹਾਂ ਆਪਾਂ, ਬਟ ਟਰੈਵਲਿੰਗ ਦੇ ਦੌਰਾਨ ਉਹਨੂੰ ਜ਼ਰੂਰ ਰੱਖਿਓ ਸੋ that ਉਹਦੇ ਲਈ ਈਜ਼ੀ ਹੋਵੇ। ਇਸ ਤੋਂ ਇਲਾਵਾ ਤੁਸੀਂ ਚਿੰਗਮਸ ਰੱਖ ਸਕਦੇ ਹੋ, ਕੈਂਡੀਜ਼ ਰੱਖ ਸਕਦੇ ਹੋ ਜਾਂ ਫਿਰ ਈਅਰਫੋਨਸ, ਤੁਸੀਂ ਹੈਡਫੋਨਸ ਦੇ ਨਾਲ ਇਸ ਚੀਜ਼ ਨੂੰ ਥੋੜ੍ਹਾ ਓਵਰਕਮ ਕਰ ਸਕਦੇ ਹੋ ਤਾਂ ਜੋ ਤੁਹਾਡਾ ਸਫ਼ਰ ਥੋੜ੍ਹਾ ਸੁਖਦਾਈ ਰਹੇ। ਅਦਰਵਾਈਜ਼ ਬੱਚੇ ਬਹੁਤ ਰੋਂਦੇ ਹੈ, ਮੇਰਾ ਬੱਚਾ ਤਾਂ ਬਹੁਤ ਰੋਇਆ ਸੀ, ਅਤੇ ਤੁਸੀਂ ਥੋੜ੍ਹਾ ਧਿਆਨ ਰੱਖਿਓ ਨੈਕਸਟ ਟਾਈਮ। ਔਰ ਹੁਣ ਤੁਹਾਨੂੰ ਦੱਸਦੇ ਹਾਂ ਜੀ, ਚਲੋ ਜਦੋਂ ਆਪਾਂ ਤੁਸੀਂ ਸਭ ਤੋਂ ਪਹਿਲੇ ਏਅਰਪੋਰਟ 'ਚ ਐਂਟਰ ਕਰਦੇ ਹੋ, ਐਂਟਰ ਕਰਨ ਤੋਂ ਬਾਅਦ ਪਹਿਲੇ ਹੀ ਤੁਹਾਡੀ ਚੈਕਿੰਗ ਹੁੰਦੀ ਹੈ, ਤੁਹਾਡੇ ID cards, ਤੁਹਾਡੀ ਟਿਕਟਸ ਚੈੱਕ ਹੋਣਗੀਆਂ। ਉਸ ਤੋਂ ਬਾਅਦ 'ਚੋਂ ਚੈੱਕ ਇਨ ਪਾਰਟ 'ਚ ਜਾਂਦੇ ਹੋ, ਔਨ ਬੋਰਡਿੰਗ ਲਈ ਤੁਸੀਂ ਜਾਂਦੇ ਹੋ, ਤਾਂ ਔਨ ਬੋਰਡਿੰਗ ਦੇ ਟਾਈਮ ਤੁਹਾਨੂੰ ਤੁਹਾਡਾ ਜੋ ਲਗੇਜ ਹੈ ਉਹ ਸਲਿੱਪ ਲੱਗ ਕੇ ਅੱਗੇ ਚਲਾ ਜਾਏਗਾ। ਸਿਕਿਉਰਿਟੀ ਚੈੱਕ ਤੋਂ ਬਾਅਦ ਜਦੋਂ ਤੁਸੀਂ ਅੰਦਰ ਐਂਟਰ ਕਰਦੇ ਹੋ, ਬੋਰਡਿੰਗ ਦੋ ਤਰੀਕੇ ਨਾਲ ਕਰ ਸਕਦੇ ਹੋ ਤੁਸੀਂ, ਔਨਲਾਈਨ ਵੀ ਕਰ ਸਕਦੇ ਹੋ, ਔਫਲਾਈਨ ਵੀ ਕਰ ਸਕਦੇ ਹੋ। ਜਦੋਂ ਔਫਲਾਈਨ ਤੇ ਕਾਊਂਟਰਸ ਬਣੇ ਹੁੰਦੇ ਆ, ਕਾਊਂਟਰਸ 'ਤੇ ਜਾਓਗੇ, ਲਗੇਜ ਉਹਨਾਂ ਨੇ ਤੁਹਾਡਾ ਅੱਗੇ ਭੇਜ ਦੇਣਾ ਔਰ ਤੁਹਾਨੂੰ ਬੋਰਡਿੰਗ ਪਾਸਸ ਉਹਨਾਂ ਨੇ ਪਕੜਾ ਦੇਣੇ ਆ। Then ਤੁਸੀਂ ਵੇਟ ਕਰੋ ਜੀ। ਔਰ ਮਿਨੀਮਮ ਕ੍ਰਾਈਟੇਰੀਆ ਜੋ ਹੁੰਦਾ ਕਿ ਤੁਸੀਂ 2 ਘੰਟੇ ਪਹਿਲੇ ਵਿਜ਼ਿਟ ਕਰਨਾ ਹੁੰਦਾ ਏਅਰਪੋਰਟ 'ਤੇ। ਪਰ ਡੋਮੈਸਟਿਕ ਦੇ ਵਿੱਚ ਜੋ ਮੈਂ ਫੀਲ ਕੀਤਾ, ਇੰਨਾ ਕੁਛ ਖਾਸ ਲੰਬਾ ਚੌੜਾ ਹੁੰਦਾ ਨਹੀਂ ਹੈ, ਬਟ ਡਿਪੈਂਡ ਕਰਦਾ ਕਿ ਤੁਸੀਂ ਕਿਸ ਟਾਈਮ 'ਤੇ ਜਾ ਰਹੇ ਹੋ। ਜਿੱਦਾਂ ਸਾਡੀ ਅਰਲੀ 7:30 AM ਦੀ ਜੋ ਸੀ ਫਲਾਈਟ ਸੀ, ਤਾਂ ਇਸ ਕਰਕੇ ਸਾਨੂੰ ਜ਼ਿਆਦਾ ਰਸ਼ ਨਹੀਂ ਮਿਲਿਆ ਔਰ ਸਾਰੇ ਕੰਮ ਫਟਾਫਟ ਹੋ ਗਏ ਔਰ ਆਪਾਂ 5 ਕੁ ਵਜੇ ਦੇ ਅਰਾਊਂਡ ਪਹੁੰਚ ਗਏ ਸੀਗੇ। ਇਸ ਲਈ ਸਾਨੂੰ ਰਸ਼ ਵੀ ਨਹੀਂ ਮਿਲਿਆ ਔਰ ਕੰਮ ਵੀ ਸਾਰੇ ਫਟਾਫਟ ਹੋ ਗਏ। ਬਟ ਅਗਰ ਤੁਸੀਂ ਡਿਊਰਿੰਗ ਦਾ ਡੇ ਤੁਹਾਡੀ ਜੋ ਹੈ ਫਲਾਈਟ ਹੈ, ਤਾਂ ਹੋ ਸਕਦਾ ਤੁਹਾਨੂੰ ਜ਼ਿਆਦਾ ਰਸ਼ ਮਿਲੇ, ਤਾਂ ਅਕੋਰਡਿੰਗਲੀ ਜਦ ਤੁਹਾਨੂੰ 2 ਘੰਟੇ ਪਹਿਲੇ ਉੱਥੇ ਰਿਪੋਰਟ ਕਰਨਾ ਚਾਹੀਦਾ ਤਾਂ ਜੋ ਸਾਰੇ ਕੰਮ ਤੁਹਾਡੇ ਸਮੂਥਲੀ ਹੋ ਜਾਣ ਔਰ ਕਿਸੇ ਤਰ੍ਹਾਂ ਦਾ ਕੋਈ ਟਾਈਮ ਵੇਸਟੇਜ ਵਾਲਾ ਜਾਂ ਫਿਰ ਕੁਛ ਹਰੀ ਦੇ ਵਿੱਚ ਗੜਬੜ ਨਾ ਹੋਵੇ। 7:30 ਦੀ ਸਾਡੀ ਫਲਾਈਟ ਸੀ ਔਰ 7:30 ਆਪਾਂ ਅਪਰੋਕਸੀਮੇਟ 9:15 ਵਜੇ ਪਟਨਾ ਸਾਹਿਬ ਪਹੁੰਚ ਗਏ ਸੀ ਵਿਦ ਲਗੇਜ, ਲਾਈਕ ਸਮਾਨ ਸਮੂਨ ਲੈ ਕੇ ਆਪਾਂ ਏਅਰਪੋਰਟ ਤੋਂ ਬਾਹਰ ਆ ਗਏ ਸੀ। ਬਾਹਰ ਆਉਂਦੇ ਹੀ ਤੁਹਾਡੇ ਕੋਲ ਆਪਸ਼ਨ ਹੈਗੀ ਹੈ ਜੀ ਈ ਰਿਕਸ਼ਾ ਦੀ, ਟੈਕਸੀ ਦੀ, ਉਹਦੇ ਥਰੂ ਤੁਸੀਂ ਦਰਬਾਰ ਸਾਹਿਬ ਪਹੁੰਚ ਸਕਦੇ ਹੋ। ਬਟ ਆਪਾਂ 2 ਮਿੰਟ ਵੇਟ ਕੀਤੀ ਤਾਂ ਪਤਾ ਚੱਲਿਆ ਕਿ ਫ੍ਰੀ ਬੱਸ ਸੇਵਾ ਵੀ ਗੁਰਦੁਆਰਾ ਸਾਹਿਬ ਵੱਲੋਂ ਇੱਕ ਸ਼ੁਰੂ ਕੀਤੀ ਹੋਈ ਹੈ, ਜਿਹਦੇ ਵਿੱਚ ਸੰਗਤਾਂ ਨੂੰ ਏਅਰਪੋਰਟ ਤੋਂ ਗੁਰਦੁਆਰਾ ਸਾਹਿਬ ਔਰ ਗੁਰਦੁਆਰਾ ਸਾਹਿਬ ਤੋਂ ਏਅਰਪੋਰਟ ਤੱਕ ਛੱਡਣ ਦੀ ਸੇਵਾ ਕੀਤੀ ਜਾਂਦੀ ਹੈ।
ਔਰ ਤੁਸੀਂ ਉਹਦੇ ਥਰੂ ਵੀ ਆ ਸਕਦੇ ਹੋ। ਔਰ ਅਸੀਂ ਭਾਗਾਂ ਵਾਲੇ ਸੀ ਵੀ ਸਾਨੂੰ ਸੰਗਤ ਦੇ ਨਾਲ ਆਉਣ ਦਾ ਮੌਕਾ ਮਿਲਿਆ। ਆਪਾਂ ਇਹ ਵਾਲੀ ਆਪਸ਼ਨ ਚੂਜ਼ ਕੀਤੀ ਔਰ ਸਿੱਧਾ ਗੁਰਦੁਆਰਾ ਸਾਹਿਬ ਆਏ ਔਰ ਉੱਥੇ ਹੋਰ ਸੰਗਤ ਦੇ ਨਾਲ ਵੀ ਮਿਲਾਪ ਹੋਇਆ, ਜਿਹਦੇ ਨਾਲ ਸਾਡਾ ਜਿਹੜਾ ਸਫ਼ਰ ਹੈ ਔਰ ਮੈਮੋਰੇਬਲ ਬਣਿਆ, ਰੈਦਰ ਦੈਨ ਕਿ ਅਸੀਂ ਉਸ ਦਿਨ ਟੈਕਸੀ 'ਤੇ ਆਉਂਦੇ ਤਾਂ ਮੇਬੀ ਅਸੀਂ ਇਕੱਲੇ ਇਕੱਲਿਆਂ ਨੇ ਰਹਿਣਾ ਸੀ, ਸ਼ਾਇਦ ਕਿਸੇ ਨਾਲ ਨਾ ਗੱਲਬਾਤ ਕਰਦੇ ਵੀ ਤੁਸੀਂ ਕਿੱਥੋਂ ਆਏ ਹੋ, ਕਿਵੇਂ ਆਏ ਹੋ। ਬਟ ਅਸੀਂ ਉਸ ਦਿਨ ਵਾਹਿਗੁਰੂ ਨੇ ਸਾਨੂੰ ਇਹ ਵਾਲਾ ਰਸਤਾ ਦਿਖਾਇਆ ਕਿ ਤੁਸੀਂ ਬਾਏ ਬੱਸ ਜਾਓ, ਤਾਂ ਸਾਡੇ ਹੋਰ ਨਵੇਂ ਰਿਲੇਸ਼ਨਸ ਬਣੇ, ਯਾਦਗਾਰ ਮੈਮਰੀਜ਼ ਬਣੀਆਂ। ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਤੁਹਾਡੇ ਕੋਲੇ ਇੱਥੇ ਰਹਿਣ ਲਈ ਬਹੁਤ ਸਰਾਵਾਂ ਤੁਹਾਨੂੰ ਮਿਲ ਜਾਣਗੀਆਂ। ਤੁਹਾਨੂੰ ਇੱਥੇ ਸਰਾਵਾਂ, ਤੁਹਾਨੂੰ ਰਹਿਣ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਕੋਸ਼ਿਸ਼ ਕਰੋ ਕਿ ਤੁਸੀਂ ਆਉਣ ਤੋਂ ਪਹਿਲੇ ਅਗਰ ਆਪਣੀ ਸਰਾਂ ਦੀ ਬੁਕਿੰਗ ਕਰਾ ਸਕਦੇ ਹੋ, ਆਪਣਾ ਰੂਮ ਬੁੱਕ ਕਰਾ ਸਕਦੇ ਹੋ, ਤਾਂ ਉਹ ਤੁਹਾਡੇ ਲਈ ਬੈਟਰ ਰਹੇਗਾ, ਕਿਉਂਕਿ ਸੰਗਤ ਬਹੁਤ ਆਉਂਦੀ ਹੈ, ਉਹਦੇ ਕਰਕੇ ਕਈ ਵਾਰ ਕੀ ਹੁੰਦਾ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਗ੍ਹਾ ਨਹੀਂ ਮਿਲ ਪਾਉਂਦੀ, ਕਮਰਾ ਨਹੀਂ ਮਿਲ ਪਾਉਂਦਾ, ਕਿਉਂਕਿ ਉਹ ਪ੍ਰੀ ਬੁੱਕ ਕਰਦੇ ਨੇ। ਅੱਜ ਕੱਲ੍ਹ ਔਨਲਾਈਨ ਡਿਜੀਟਲ ਸਭ ਕੁਛ ਹੋਇਆ ਪਿਆ, ਅਤੇ ਕੋਸ਼ਿਸ਼ ਕਰੋ ਤੁਸੀਂ ਆਪਣਾ ਕਮਰਾ ਪਹਿਲੇ ਹੀ ਬੁੱਕ ਕਰਵਾ ਕੇ ਆਓ। ਅਸੀਂ ਵੀ ਇਹ ਗਲਤੀ ਕੀਤੀ, ਅਸੀਂ ਕਮਰਾ ਬੁੱਕ ਨਹੀਂ ਕਰਵਾਇਆ ਸੀ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਸਾਨੂੰ ਚਲੋ ਪਤਾ ਹੀ ਨਹੀਂ ਸੀ ਵੀ ਕਿੱਥੇ ਕਿੱਥੇ ਸਰਾਂ ਹੈਗੀ ਹੈ, ਆਪਾਂ ਕਿੱਥੇ ਕਿੱਥੇ ਸਟੇਅ ਕਰ ਸਕਦੇ ਹਾਂ। ਜਦੋਂ ਤੁਸੀਂ Patna ਸਾਹਿਬ ਪਹੁੰਚ ਜਾਂਦੇ ਹੋ ਤਾਂ ਇੱਥੇ ਰਹਿਣ ਲਈ ਤੁਹਾਨੂੰ ਸਰਾਂ ਦੇ ਵਿੱਚ ਕਮਰੇ ਮਿਲ ਜਾਂਦੇ ਨੇ। ਇੱਕ ਰਾਜ ਮਾਤਾ ਵਿਸ਼ੰਬਰਾ ਦੇਵੀ ਜੀ ਯਾਤਰੀ ਨਿਵਾਸ, ਰਾਜਾ ਫਤਿਹ ਚੰਦ ਜੀ ਯਾਤਰੀ ਨਿਵਾਸ ਹੈ। ਇਹ ਦੋਨੋਂ ਹੀ ਗੁਰਦੁਆਰਾ ਬਾਲੀਲਾ ਸਾਹਿਬ ਵਿਖੇ ਦੋਨੋਂ ਇਹ ਸਰਾਵਾਂ ਜਿਹੜੀਆਂ ਨੇ ਉੱਥੇ ਬਣੀਆਂ ਹੋਈਆਂ ਨੇ। ਤੁਸੀਂ ਇੱਥੇ ਅਗਰ ਤੁਸੀਂ ਇਮੀਡੀਏਟ ਆ ਕੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਰੂਮ ਮਿਲ ਜੇ ਤਾਂ ਉਹ ਕਾਫੀ ਟਫ ਹੋਏਗਾ। ਜ਼ਿਆਦਾਤਰ ਕੀ ਹੈ, ਇੰਨੀ ਔਨਲਾਈਨ ਬੁਕਿੰਗ ਚੱਲਦੀ ਹੈ ਵੀ ਤੁਸੀਂ ਆਉਣ ਤੋਂ ਪਹਿਲੇ ਜੀ ਆਪਣਾ ਬੁੱਕ ਕਰਵਾ ਕੇ ਆਓ ਕਮਰਾ, ਤਾਂ ਜੋ ਤੁਹਾਨੂੰ ਇੱਥੇ ਆ ਕੇ ਖੱਜਲ ਖੁਆਰੀ ਥੋੜ੍ਹੀ ਘੱਟ ਹੋਵੇ। ਅਗਰ ਤੁਸੀਂ ਫੈਮਿਲੀ ਨਾਲ, ਛੋਟੇ ਬੱਚਿਆਂ ਨਾਲ ਆ ਰਹੇ ਹੋ ਤਾਂ ਥੋੜ੍ਹਾ ਉਹ ਤੁਹਾਡੇ ਲਈ ਇਨਕਨਵੀਨੀਐਂਟ ਹੋ ਸਕਦਾ ਜਦੋਂ ਟਾਈਮ 'ਤੇ ਰੂਮ ਨਹੀਂ ਮਿਲ ਪਾਉਂਦਾ, ਬਟ ਕੁਛ ਵੇਟਿੰਗ ਦੇ ਬਾਅਦ ਤੁਹਾਨੂੰ ਰੂਮ ਮਿਲ ਹੀ ਜਾਂਦਾ। ਇਸ ਤੋਂ ਇਲਾਵਾ ਗੁਰਦੁਆਰਾ ਬਾਲੀਲਾ ਸਾਹਿਬ ਦੇ ਬਾਹਰ ਇੱਕ ਸਰਾਂ ਬਣੀ ਹੋਈ ਹੈ, ਜਿਸ ਦਾ ਨਾਮ ਹੈ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ। ਇਹ ਜੋ ਸਰਾਂ ਹੈ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਵਾਲੀ ਸਾਈਡ ਬਣੀ ਹੋਈ ਹੈ। ਆਪਾਂ ਇੱਥੇ ਹੀ ਸਟੇਅ ਕੀਤਾ ਸੀਗਾ ਔਰ ਇਹਨਾਂ ਦੀ ਸਰਵਿਸਿਜ਼ ਬਹੁਤ ਵਧੀਆ ਨੇ। ਇਹਦੇ ਵਿੱਚ ਤੁਹਾਨੂੰ ਕੀ ਮਿਲ ਜਾਂਦਾ ਜੀ, ਦੋ ਤਿੰਨ ਤਰ੍ਹਾਂ ਦੇ ਰੂਮ ਮਿਲ ਜਾਂਦੇ ਨੇ, ਅਕੋਰਡਿੰਗਲੀ ਇਹਨਾਂ ਦਾ ਰੈਂਟ ਜੋ ਹੈ ਵੈਰੀ ਕਰਦਾ ਹੈ। ਔਰ ਤੁਸੀਂ ਇੱਥੇ ਵੀ ਐਡਵਾਂਸ ਬੁਕਿੰਗ ਕਰਵਾ ਕੇ ਆ ਸਕਦੇ ਹੋ ਘੱਟ ਤੋਂ ਘੱਟ 15 ਦਿਨ ਪਹਿਲੇ। ਉਹਨਾਂ ਵੱਲੋਂ ਜੋ ਕਿਹਾ ਗਿਆ ਕਿ 15 ਦਿਨ ਪਹਿਲੇ ਤੁਸੀਂ ਆਪਣੀ ਬੁਕਿੰਗ ਕਰਵਾ ਕੇ ਆ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਸੀਂ ਇੱਥੇ ਆ ਕੇ ਵੀ ਰੂਮ ਲਓਗੇ ਤਾਂ ਡਿਪੈਂਡ ਕਰਦਾ ਅਵੇਲੇਬਿਲਟੀ 'ਤੇ, ਤੁਹਾਨੂੰ ਮਿਲ ਹੀ ਜਾਏਗਾ। ਲਾਈਕ ਸਾਨੂੰ ਜਿੱਦਾਂ 2-3 ਘੰਟੇ ਦੀ ਵੇਟਿੰਗ ਦੇ ਬਾਅਦ ਜਿਹੜਾ ਰੂਮ ਇੱਥੇ ਮਿਲ ਗਿਆ ਸੀ।
ਔਰ ਇਹਦੇ ਵਿੱਚ ਇਹਨਾਂ ਦੀਆਂ ਸਰਵਿਸਿਜ਼ ਕਾਫੀ ਵਧੀਆ ਨੇ। ਇਹਦੇ ਵਿੱਚ ਤੁਹਾਨੂੰ ਸਵੇਰ ਦਾ ਬ੍ਰੇਕਫਾਸਟ ਔਰ ਰਾਤ ਦਾ ਜੋ ਹੈ ਡਿਨਰ, ਇਹ ਦੋਨੋਂ ਸਰਾਂ ਦੇ ਵਿੱਚ ਪ੍ਰੋਵਾਈਡ ਕਰਵਾਏ ਜਾਂਦੇ ਨੇ ਔਰ ਵਧੀਆ ਤਰੀਕੇ ਨਾਲ। ਇੱਥੇ ਇਹਨੂੰ NRI ਸਰਾਂ ਵੀ ਬੋਲਿਆ ਜਾਂਦਾ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਇੱਥੇ ਸਿਰਫ NRIs ਹੀ ਠਹਿਰਦੇ ਨੇ, ਬਾਕੀ ਸੰਗਤ ਨੂੰ ਵੀ ਇਹ ਰੂਮ ਦੇ ਦਿੰਦੇ ਆ। ਬਸ ਇਹ ਹੈ ਕਿ ਅਗਰ ਸਿੰਗਲ ਪਰਸਨ ਹੈ, ਸਿੰਗਲ ਪਰਸਨ ਨੂੰ ਇਹ ਰੂਮ ਨਹੀਂ ਦਿੰਦੇ ਜੀ, ਫੈਮਿਲੀ ਵਾਲਿਆਂ ਨੂੰ ਹੀ ਰੂਮ ਦਿੰਦੇ ਨੇ ਅਤੇ ਤੁਸੀਂ ਇੱਥੇ ਆ ਕੇ ਠਹਿਰ ਸਕਦੇ ਹੋ। ਇਹਨਾਂ ਦਾ ਪਟਨਾ ਸਾਹਿਬ ਤੋਂ ਇਲਾਵਾ ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ ਅਤੇ ਹਜੂਰ ਸਾਹਿਬ ਵੀ ਇਹਨਾਂ ਦੀ ਜਿਹੜੀ ਸੇਮ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਦੇ ਜਿਹੜੀ ਸਰਾਂ ਹੈ, ਉੱਥੇ ਵੀ ਅਵੇਲੇਬਲ ਹੈਗੀਆਂ ਨੇ। ਅਗਰ ਤੁਸੀਂ ਉੱਥੇ ਵਿਜ਼ਿਟ ਕਰਦੇ ਹੋ ਤਾਂ ਉੱਥੇ ਵੀ ਆਪਣਾ ਇਹਨਾਂ ਦੀ ਬੁਕਿੰਗ ਕਰਵਾ ਸਕਦੇ ਹੋ। ਇਹਨਾਂ ਦੇ ਨੰਬਰ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦਾਂਗੀ। ਅਗਰ ਤੁਹਾਡਾ ਪਲਾਨ ਬਣਦਾ ਕਦੀ ਤਾਂ ਐਡਵਾਂਸਡ ਬੁਕਿੰਗ ਕਰਵਾ ਕੇ ਤੁਸੀਂ ਇੱਥੇ ਆ ਸਕਦੇ ਹੋ। ਜਦੋਂ ਤੁਸੀਂ ਪਟਨਾ ਸਾਹਿਬ ਪਹੁੰਚ ਜਾਂਦੇ ਹੋ ਤਾਂ ਇੱਥੇ ਟੋਟਲ 7 ਗੁਰਦੁਆਰਾ ਸਾਹਿਬ ਨੇ ਜਿੱਥੇ ਮਸਟ ਵਿਜ਼ਿਟ ਬਣਦੀ ਹੈ ਜੀ ਤੁਹਾਡੀ। ਮੈਂ ਇਹ ਸਾਰੇ ਗੁਰਦੁਆਰਾ ਸਾਹਿਬ ਦੀ ਦੂਰੀ ਤੁਹਾਨੂੰ ਅਕੋਰਡਿੰਗ ਟੂ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਉਹਦੇ ਅਕੋਰਡਿੰਗਲੀ ਦੱਸਾਂਗੀ ਕਿ ਕਿੰਨੀ ਕਿੰਨੀ ਦੂਰੀ 'ਤੇ ਇਹ ਸਥਿਤ ਨੇ। ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਜਦੋਂ ਤੁਸੀਂ ਬਾਹਰ ਆਉਂਦੇ ਹੋ ਤਾਂ ਉੱਥੇ ਤੁਹਾਨੂੰ ਟੈਕਸੀ, ਈ ਰਿਕਸ਼ਾ ਜਾਂ ਆਟੋ, ਤਿੰਨ ਤਰ੍ਹਾਂ ਦੀਆਂ ਫੈਸਿਲਿਟੀਜ਼ ਮਿਲ ਜਾਂਦੀਆਂ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਵੱਲੋਂ ਵੀ ਇੱਕ ਬੱਸ ਜਿਹੜੀ ਹੈ, ਬੱਸ ਦੀ ਸੇਵਾ ਦਿੱਤੀ ਜਾਂਦੀ ਹੈ, ਜਿਹਦੇ 'ਚ ਸੰਗਤਾਂ ਬੈਠ ਕੇ ਇਹ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਉਂਦੀਆਂ ਨੇ ਜੀ। ਇਹ ਫ੍ਰੀ ਬੱਸ ਸੇਵਾ ਹੁੰਦੀ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਆਪਸ਼ਨ ਰਹਿੰਦੀ ਹੈ ਟੈਕਸੀ ਦੀ ਔਰ ਆਟੋ ਰਿਕਸ਼ਾ ਦੀ। ਸਭ ਤੋਂ ਪਹਿਲਾਂ ਜੀ ਜਦੋਂ ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਆਪਾਂ ਬਾਹਰ ਆਉਂਦੇ ਹਾਂ ਤਾਂ ਬਾਹਰ ਨਿਕਲੋਗੇ ਤਾਂ ਜੋ ਰੋਡ ਸਿੱਧਾ ਜਾਂਦਾ ਹੈ, ਸਿੱਧਾ ਰੋਡ ਜਾ ਕੇ 300 ਮੀਟਰ ਦੀ ਦੂਰੀ 'ਤੇ ਹੀ ਗੁਰਦੁਆਰਾ ਪਟਨਾ ਸਾਹਿਬ, takhatshripatnasahib ਸਥਿਤ ਹੈ। ਤੁਸੀਂ ਉਹਨਾਂ ਦੇ ਦਰਸ਼ਨ ਕਰ ਸਕਦੇ ਹੋ, ਜਿਹੜਾ ਕਿ 300 ਮੀਟਰ ਦੀ ਦੂਰੀ 'ਤੇ ਸਥਿਤ ਹੈ, ਜਿੱਥੇ ਤੁਸੀਂ ਬਾਏ ਰੋਡ ਵੀ ਜਾ ਸਕਦੇ ਹੋ। ਅਗਰ ਤੁਸੀਂ ਸਤੰਬਰ ਮੰਥ ਜਾ ਰਹੇ ਹੋ ਤਾਂ ਜੀ ਇੱਥੇ ਬਾਰਿਸ਼ਾਂ ਬਹੁਤ ਹੁੰਦੀਆਂ ਨੇ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਆਪਾਂ ਕਹਿ ਦਿੰਦੇ ਹਾਂ ਜੀ ਝੜੀ ਲੱਗ ਗਈ, ਝੜੀ ਓ ਲੱਗੀ ਰਹਿੰਦੀ ਹੈ ਔਰ ਸਾਰਾ ਬਾਹਰ ਗਿੱਲਾ ਗਿੱਲਾ ਹੋ ਜਾਂਦਾ। ਤਾਂ ਬੈਟਰ ਹੈ ਕਿ ਤੁਸੀਂ ਈ ਰਿਕਸ਼ਾ ਕਰਾ ਲਓ। 10 ਰੁਪੀਜ਼ ਪਰ ਸਵਾਰੀ ਲਏਗਾ, ਉਹ ਤੁਹਾਨੂੰ ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ takhatshripatnasahib ਤੱਕ ਛੱਡ ਦੇਗਾ। ਉਸ ਤੋਂ ਅੱਗੇ ਤੁਸੀਂ ਰੋਡ ਕ੍ਰੋਸ ਕਰਕੇ ਜਾਓਗੇ ਜੀ, ਲਾਈਕ ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ 500 ਮੀਟਰ ਦੀ ਦੂਰੀ ਦੀ ਗੱਲ ਕਰੀਏ ਅਗਰ, ਤਾਂ ਗੁਰਦੁਆਰਾ ਕੰਗਨ ਘਾਟ ਸਾਹਿਬ, ਗੁਰਦੁਆਰਾ ਕੰਗਨ ਘਾਟ ਸਥਿਤ ਹੈ ਜੀ। ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਸੇਮ ਇੱਕੋ ਹੀ ਰਿਕਸ਼ਾ ਕਰਾਓ ਜਾਂ ਉੱਥੋਂ ਤੁਸੀਂ ਰਿਕਸ਼ਾ ਚੇਂਜ ਕਰਕੇ ਅੱਗੇ ਜਾ ਸਕਦੇ ਹੋ।
ਬਾਕੀ ਗੁਰਦੁਆਰਾ ਸਾਹਿਬ ਥੋੜ੍ਹੀ ਦੂਰੀ 'ਤੇ ਸਥਿਤ ਨੇ, ਇਹ ਬਿਲਕੁਲ ਨਜ਼ਦੀਕ ਵਾਲੇ ਤੁਹਾਨੂੰ ਦੱਸੇ ਨੇ। ਇਹ ਲਾਈਕ ਤੁਸੀਂ ਇੱਕ ਦਿਨ ਦੇ ਉਹਦੇ ਵਿੱਚ, ਜਿੱਦਾਂ ਤੁਸੀਂ ਜਿਸ ਦਿਨ ਵਿਜ਼ਿਟ ਕਰਦੇ ਹੋ ਪਟਨਾ ਸਾਹਿਬ, ਤਾਂ ਸੇਮ ਡੇ ਤੁਸੀਂ ਇਹ ਤਿੰਨੋਂ ਗੁਰਦੁਆਰਾ ਸਾਹਿਬ ਵਿਜ਼ਿਟ ਕਰ ਸਕਦੇ ਹੋ। ਨੈਕਸਟ ਡੇ ਤੁਸੀਂ ਟ੍ਰਿਪ ਰੱਖ ਸਕਦੇ ਹੋ ਆਪਣੇ ਬਾਕੀ ਦੇ ਗੁਰਦੁਆਰਾ ਸਾਹਿਬ 'ਚ ਜਾਣ ਦਾ। ਉਹਦੇ ਵਿੱਚ ਕੀ ਰਹੇਗਾ? ਸਭ ਤੋਂ ਪਹਿਲੇ ਜੇ ਤੁਸੀਂ ਬਾਏ ਟੈਕਸੀ ਜਾਂ ਬੱਸ ਦੇ ਨਾਲ ਜਾਂਦੇ ਹੋ ਤਾਂ ਤੁਹਾਨੂੰ ਟੋਟਲ ਤੁਸੀਂ ਪੰਜ ਗੁਰਦੁਆਰਾ ਸਾਹਿਬ ਉਹਦੇ ਵਿੱਚ ਕਵਰ ਕਰ ਸਕਦੇ ਹੋ, ਜਿਹਦੇ ਵਿੱਚ ਗੁਰਦੁਆਰਾ ਸੁਨਾਰ ਟੋਲੀ ਹੈ ਜੀ, ਜੋ 2 ਕਿਲੋਮੀਟਰ ਦੀ ਦੂਰੀ 'ਤੇ ਹੈ, ਗੁਰਦੁਆਰਾ ਗਊ ਘਾਟ ਹੈ ਜੋ 4 ਕਿਲੋਮੀਟਰ ਦੀ ਦੂਰੀ 'ਤੇ ਹੈ, ਗੁਰਦੁਆਰਾ ਹਾਂਡੀ ਸਾਹਿਬ 27 ਕਿਲੋਮੀਟਰ ਦੀ ਦੂਰੀ 'ਤੇ ਹੈ, ਗੁਰਦੁਆਰਾ ਗੁਰੂ ਕਾ ਬਾਗ 4 ਕਿਲੋਮੀਟਰ ਦੀ ਦੂਰੀ 'ਤੇ ਹੈ ਔਰ ਸਭ ਤੋਂ ਦੂਰ ਹੈ ਜੀ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ, ਜੋ ਕਿ 100 ਕਿਲੋਮੀਟਰ ਦੀ ਦੂਰ 'ਤੇ ਹੈ। ਔਰ ਇਹ ਮਸਟ ਮਸਟ ਵਿਜ਼ਿਟ ਪਲੇਸ ਹੈ, ਬਹੁਤ ਆਨੰਦਮਈ ਮਾਹੌਲ ਹੈ ਇੱਥੇ, ਬਹੁਤ ਵਧੀਆ, ਬਹੁਤ ਹੀ ਵਧੀਆ। ਸਭ ਤੋਂ ਡਿਫਰੈਂਟ ਅਗਰ ਤੁਹਾਨੂੰ ਕਿਸੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਫੀਲ ਹੋਏਗਾ ਤਾਂ ਉਹ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ ਹੈ। ਅਗਰ ਤੁਸੀਂ ਦੋ ਤਿੰਨ ਬੰਦੇ ਹੀ ਫੈਮਿਲੀ ਦੇ ਆਏ ਹੋ, ਤੁਸੀਂ ਫਿਰ ਵੀ ਟੈਕਸੀ ਕਰਵਾ ਕੇ ਜਾ ਸਕਦੇ ਹੋ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੜੀ ਸੰਗਤ ਹੁੰਦੀ ਹੈ, ਜਾਂ ਜਿੱਥੇ ਤੁਸੀਂ ਠਹਿਰੇ ਹੁੰਦੇ ਹੋ ਤੁਹਾਡੇ ਆਸ-ਪਾਸ ਰੂਮਸ ਦੇ ਵਿੱਚ ਤੁਸੀਂ ਗੱਲ ਕਰ ਸਕਦੇ ਹੋ, ਉਹਨਾਂ ਦੇ ਨਾਲ ਚੱਲ ਜਾਓ ਤਾਂ ਤੁਹਾਡਾ ਜਿਹੜਾ ਰੈਂਟ ਹੈ ਉਹ ਵੀ ਡਿਵਾਈਡ ਹੋ ਜਾਏਗਾ ਔਰ ਸੰਗਤ ਦੇ ਨਾਲ ਤੁਸੀਂ ਘੁੰਮ ਕੇ ਇੱਕ ਦੂਜੇ ਦੇ ਸਾਥ ਨਾਲ ਤੁਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰ ਲਓਗੇ। ਪਟਨਾ ਸਾਹਿਬ ਦੇ ਵਿੱਚ ਅਗਰ ਗੱਲ ਕਰੀਏ ਟੋਟਲ ਕਿੰਨੇ ਡੇਜ਼ ਤੁਹਾਨੂੰ ਚਾਹੀਦੇ ਨੇ ਇੱਥੇ, ਦੇਖੋ ਗੁਰੂ ਘਰ ਆ ਕੇ ਡੇਜ਼ ਦੀ ਕੋਈ ਗਿਣਤੀ ਮਿੰਤੀ ਨਹੀਂ ਹੁੰਦੀ ਵੀ ਜੀ ਕਿੰਨੇ ਦਿਨ ਰਹਿਣਾ, ਬਟ ਫਿਰ ਵੀ ਚਲੋ ਇੰਨੀ ਦੂਰੋਂ ਆਉਂਦੇ ਹਾਂ ਤਾਂ ਸਾਡਾ ਟ੍ਰਿਪ ਸੀਗਾ ਟੋਟਲ 5 ਡੇਜ਼ ਦਾ, ਇੱਕ ਦਿਨ ਆਉਣ ਇੱਕ ਦਿਨ ਜਾਣ ਅਤੇ 3 ਦਿਨ ਅਸੀਂ ਇੱਥੇ ਸਟੇਅ ਕੀਤਾ ਸੀਗਾ, ਜਿਹੜਾ ਕਿ ਕਾਫੀ ਖੁੱਲ੍ਹਾ ਡੁੱਲ੍ਹਾ ਟਾਈਮ ਸੀਗਾ। ਔਰ ਡਿਪੈਂਡ ਕਰਦਾ ਤੁਸੀਂ ਕਿੱਦਾਂ ਆ ਰਹੇ ਹੋ ਔਰ ਕਿੰਨੇ ਵਜੇ ਤੁਸੀਂ ਇੱਥੇ ਪਹੁੰਚ ਰਹੇ ਹੋ। ਸਾਡੀ ਜੋ ਟਾਈਮਿੰਗ ਸੀ ਬਹੁਤ ਪਰਫੈਕਟ ਸੀ। ਅਸੀਂ 11, ਸਾਢੇ ਕੁ ਦਸ ਦੇ ਅਰਾਊਂਡ ਆਪਾਂ ਗੁਰਦੁਆਰਾ ਸਾਹਿਬ, ਸੋਰੀ, ਸਰਾਂ ਦੇ ਵਿੱਚ ਪਹੁੰਚ ਗਏ ਸੀ ਸਿੱਧਾ, ਅਤੇ ਉਸ ਦਿਨ ਆਪਾਂ ਬੁਕਿੰਗ ਵਗੈਰਾ ਕਰਵਾ ਕੇ ਅਰਾਊਂਡ 12 ਕੁ ਵਜੇ ਤੱਕ ਆਪਾਂ ਰੂਮ ਵਗੈਰਾ ਲੈ ਕੇ then ਆਪਾਂ ਗੁਰਦੁਆਰਾ ਬਾਲ ਲੀਲਾ ਸਾਹਿਬ ਦਰਸ਼ਨ ਵੀ ਕਰ ਲਏ ਸੀ ਜੀ। ਅਤੇ ਡਿਪੈਂਡ ਕਰਦਾ ਤੁਸੀਂ ਮਤਲਬ ਕਿਸ ਦਿਨ ਆ ਰਹੇ ਹੋ, ਟਾਈਮਿੰਗ ਕੀ ਹੈ, ਸਵੇਰੇ ਆ ਰਹੇ ਹੋ, ਸ਼ਾਮੀ ਆ ਰਹੇ ਹੋ। ਅਗਰ ਤੁਸੀਂ ਸਵੇਰੇ ਆ ਰਹੇ ਹੋ ਤਾਂ ਉਸ ਦਿਨ ਦਾ ਵੀ ਤੁਹਾਡੇ ਕੋਲ ਪੂਰਾ ਦਿਨ ਹੋਏਗਾ ਐਕਸਪਲੋਰ ਕਰਨ ਲਈ, ਅਤੇ ਅਗਲੇ ਅਗਰ 2 ਦਿਨ ਵੀ ਮੰਨ ਕੇ ਚੱਲੀਏ ਤਾਂ ਅਗਲੇ 2 ਦਿਨ ਤੁਹਾਡੇ ਲਈ ਸਫੀਸ਼ੀਐਂਟ ਨੇ ਸਾਰੇ ਗੁਰਦੁਆਰਾ ਸਾਹਿਬ ਵਿੱਚ ਜਾਣ ਲਈ। ਅਗਰ ਜਾਣ ਦਾ ਦਿਨ ਆਪਾਂ ਛੱਡ ਕੇ ਗੱਲ ਕਰੀਏ ਤਾਂ ਇੱਕ ਦਿਨ ਆਉਣ ਇੱਕ ਦਿਨ ਜਾਣ, 2 ਦਿਨ ਇੱਥੇ ਸਟੇਅ ਤੁਹਾਡੇ ਲਈ ਸਫੀਸ਼ੀਐਂਟ ਹੈ ਟੋਟਲੀ ਗੁਰਦੁਆਰਾ ਸਾਹਿਬ ਨੂੰ ਕਵਰ ਕਰਨ ਲਈ। ਜਿਸ ਦਿਨ ਆਓ, ਅਗਰ ਤੁਸੀਂ ਟਾਈਮਲੀ ਪਹੁੰਚ ਜਾਂਦੇ ਹੋ, ਸੇਮ ਡੇ ਤੁਸੀਂ ਗੁਰਦੁਆਰਾ ਬਾਲ ਲੀਲਾ ਸਾਹਿਬ, ਗੁਰਦੁਆਰਾ takhatshripatnasahib ਅਤੇ ਗੁਰਦੁਆਰਾ ਕੰਗਨ ਘਾਟ ਤਿੰਨੋਂ ਦਿਨ, ਇੱਕੋ ਦਿਨ ਤੁਸੀਂ ਤਿੰਨੋਂ ਵਿਜ਼ਿਟ ਕਰ ਸਕਦੇ ਹੋ। ਬਟ ਹਾਂ, ਅਗਰ ਤੁਸੀਂ ਥੋੜ੍ਹਾ ਟਾਈਮ ਲਗਾਉਣਾ, ਸੇਵਾ ਕਰਨੀ ਹੈ, ਪਾਠ ਕਰਨਾ ਹੈ ਜਾਂ ਤੁਹਾਡੇ ਕੁਛ ਵੀ ਕੁਝ ਪਲਾਨ ਕੀਤਾ ਹੋਇਆ, ਤੁਸੀਂ ਅਕੋਰਡਿੰਗਲੀ ਚੱਲਣਾ, ਉਹ ਤੁਸੀਂ ਆਪਣੇ ਅਕੋਰਡਿੰਗ ਉਹਨੂੰ ਉੱਪਰ ਨੀਚੇ ਕਰ ਸਕਦੇ ਹੋ। ਬਟ ਮੇਰੇ ਅਕੋਰਡਿੰਗਲੀ ਤੁਹਾਨੂੰ ਇੱਥੇ 2 ਡੇਜ਼ ਸਫੀਸ਼ੀਐਂਟ ਨੇ ਇੱਥੇ ਰਹਿ ਕੇ। ਇੱਕ ਦਿਨ ਆਉਣ, ਇੱਕ ਦਿਨ ਜਾਣ ਨੂੰ ਸੈਪਰੇਟਲੀ ਗਿਣ ਰਹੀ ਹਾਂ, ਲਾਈਕ ਟੋਟਲ 4 ਡੇਜ਼ ਹੋ ਗਏ, ਤਾਂ ਸਫੀਸ਼ੀਐਂਟਲੀ ਤੁਸੀਂ ਆਰਾਮ ਨਾਲ ਬਿਨਾਂ ਕਿਸੇ ਮਤਲਬ ਭੱਜ ਦੌੜ ਤੋਂ ਜਾਂ ਕਾਹਲੀ ਕਾਹਲੀ ਪਾਏ ਬਿਨਾਂ ਤੁਸੀਂ ਆਰਾਮ ਨਾਲ ਦਰਸ਼ਨ ਕਰ ਸਕਦੇ ਹੋ। ਜੋ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸ਼ੇਅਰ ਕੀਤਾ, ਇਹ ਮੇਰਾ ਆਪਣਾ ਐਕਸਪੀਰੀਅੰਸ ਹੈ ਜੀ, ਜੋ ਅਸੀਂ ਆਪਣੀ ਯਾਤਰਾ ਦੇ ਦੌਰਾਨ ਫੀਲ ਕੀਤਾ ਅਤੇ ਉਹ ਆਪਾਂ ਸ਼ੇਅਰ ਕੀਤਾ, ਜਾਂ ਜੋ ਫਿਰ ਸਾਨੂੰ ਲੱਗਿਆ ਕਿ ਸਾਨੂੰ ਹਾਂ ਆਉਣ ਤੋਂ ਪਹਿਲੇ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਸੀ ਇਹ ਚੀਜ਼ਾਂ, ਅਤੇ ਉਹ ਮੈਂ ਤੁਹਾਨੂੰ ਦੱਸੀਆਂ ਸੋ that ਤੁਹਾਡੇ ਲਈ ਹੈਲਪਫੁਲ ਹੋਵੇ। ਅਗਰ ਤੁਸੀਂ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ ਜਾਂ ਬੱਚੇ ਦੇ ਨਾਲ ਵਿਜ਼ਿਟ ਕਰ ਰਹੇ ਹੋ ਤਾਂ ਤੁਹਾਡਾ ਇਮੀਡੀਏਟ ਕੋਈ ਪਲਾਨ ਬਣ ਰਿਹਾ ਤਾਂ ਤੁਹਾਡੇ ਲਈ ਇਹ ਵੀਡੀਓ ਹੋਪ ਸੋ ਕਿ ਤੁਹਾਡੇ ਲਈ ਵਧੀਆ ਰਹੇਗੀ, ਇਨਫੋਰਮੇਟਿਵ ਰਹੇਗੀ। ਔਰ ਬਾਕੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਸਰਾਂ ਦੇ ਨੰਬਰਸ ਔਰ ਟੈਕਸੀ ਵਾਲੇ ਦੇ ਨੰਬਰ, ਇਹ ਜੋ ਜਿਹਨੂੰ ਆਪਾਂ ਹਾਇਰ ਕੀਤਾ ਸੀ ਉਹਦਾ ਨੰਬਰ ਮੈਂ ਇਹਦੇ ਵਿੱਚ ਐਡ ਕਰ ਦਾਂਗੀ ਜੀ, ਸੋ that ਤੁਹਾਡੇ ਰੈਫਰੈਂਸ ਲਈ ਈਜ਼ੀ ਹੋ ਜੇ, ਤੁਸੀਂ ਆਰਾਮ ਨਾਲ ਗੁਰੂ ਧਾਮਾਂ ਦੇ ਦਰਸ਼ਨ ਕਰ ਸਕੋ ਬਿਨਾਂ ਕਿਸੇ ਚਿੰਤਾ ਦੇ। ਔਰ ਜਦੋਂ ਮਨ ਸ਼ਾਂਤ ਹੁੰਦਾ ਹੈ ਤਾਂ ਅਰਦਾਸ, ਸ਼ਾਂਤ ਮਨ ਨਾਲ ਕੀਤੀ ਹੋਈ ਅਰਦਾਸ ਵੀ ਸਾਨੂੰ ਭਾਗ ਲਾਉਂਦੀ ਹੈ ਜੀ। ਸੋ ਵਿਜ਼ਿਟ ਕਰੋ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਅਗਰ ਕੁਛ ਮੈਂ ਗਲਤ ਦੱਸਿਆ ਹੋਵੇ ਤਾਂ ਮੈਂ ਖਿਮਾ ਦੀ ਜਾਚਕ ਹਾਂ। ਅਗਰ ਤੁਹਾਨੂੰ ਕੁਛ ਵੀ, ਅਗਰ ਤੁਸੀਂ ਮੈਨੂੰ ਕਰੈਕਟ ਕਰਨਾ ਚਾਹੁੰਦੇ ਹੋ ਜਾਂ ਹੋਰ ਤੁਹਾਨੂੰ ਕੁਛ ਕੋਈ ਪੁਆਇੰਟ ਅਗਰ ਕਲੀਅਰ ਨਹੀਂ ਹੋਇਆ, ਉਹਨੂੰ ਕਲੀਅਰ ਕਰਨਾ ਤਾਂ ਤੁਸੀਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ। ਹੋਪ ਸੋ ਤੁਹਾਡਾ ਸਫ਼ਰ ਵੀ ਜਿੱਦਾਂ ਸਾਡਾ ਬਹੁਤ ਸੋਹਣਾ ਸਫ਼ਰ ਰਿਹਾ, ਬਹੁਤ ਸੋਹਣੀ ਯਾਤਰਾ ਰਹੀ ਸਾਡੀ, ਹੋਪ ਸੋ ਕਿ ਤੁਹਾਡੀ ਯਾਤਰਾ ਵੀ ਇੰਨੀ ਖੁਸ਼ੀਆਂ ਭਰੀ ਔਰ ਆਰਾਮਦਾਇਕ ਰਹੇ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਮੈਂ ਰਮਨਦੀਪ ਕੌਰ, Smiley Media TV. ਸਤਿ ਸ਼੍ਰੀ ਅਕਾਲ।